Bikram Majithia ਜੇਲ੍ਹ ਤੋਂ ਬਾਹਰ ਆ ਗਏ ਨੇ ਔਰ ਜੇਲ੍ਹ ਤੋਂ ਬਾਹਰ ਆ ਕੇ ਉਹਨਾਂ ਦੀ ਬੋਡੀ ਲੈਂਗੁਏਜ ਕੀ ਕਹਿੰਦੀ ਹੈ, ਪੰਜਾਬ ਦੀ ਸਿਆਸਤ ਆਉਣ ਵਾਲੇ ਦਿਨਾਂ ਦੇ ਅੰਦਰ ਕਿਵੇਂ ਦੀ ਰਹੇਗੀ, ਮੇਰੇ ਨਾਲ ਇਸ ਵਕਤ ਵਿਕਰਮ ਨੇ, ਚਰਚਾ ਕਰਦੇ ਹਾਂ। ਵਿਕਰਮ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਪੂਰੇ ਪੰਤਾਲੀ ਮਿੰਟ ਲਾ ਕੇ ਗਏ ਨੇ, ਪੂਰੀ ਤਿਆਰੀ ਨਾਲ ਆਏ ਸੀ ਵਿਕਰਮ ਮਜੀਠੀਆ ਅੰਦਰੋਂ। ਬੋਡੀ ਲੈਂਗੁਏਜ ਵਿਕਰਮ ਮਜੀਠੀਆ ਦੀ ਕੀ ਕਹਿੰਦੀ ਸੀ, ਕੀ ਸੁਨੇਹਾ ਦੇਣਾ ਚਾਹੁੰਦੇ ਸੀ ਵਿਕਰਮ ਮਜੀਠੀਆ?
ਦੇਖੋ, ਇੱਕ ਸੁਨੇਹਾ ਤਾਂ ਸਿੱਧੇ ਤੌਰ ਤੇ ਸਪਸ਼ਟ ਵਿਕਰਮ ਮਜੀਠੀਆ ਨੇ ਇਹ ਦਿੱਤਾ ਕਿ ਵਿਕਰਮ ਮਜੀਠੀਆ ਜਿਹੜੀ ਚੀਜ਼ ਦਾ ਜ਼ਿਕਰ ਕਰ ਰਹੇ ਸੀਗੇ, ਵਾਰ-ਵਾਰ ਉਹਨਾਂ ਨੇ ਦੋ ਤਿੰਨ ਦਫਾ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਰਾਤ ਦੇ ਹਨੇਰੇ ਦੇ ਵਿੱਚ ਕਈ ਜਣੇ ਤਾਂ ਸਮਝੌਤਾ ਕਰ ਗਏ, ਮੈਂ ਸਮਝੌਤਾ ਨਹੀਂ ਕਰਨਾ।
ਹੂੰ
ਸਿੱਧੇ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਔਰ ਜੋ ਉਹਨਾਂ ਦੀ ਹਾਈ ਕਮਾਨ ਹੈ ਉਹਨੂੰ ਚੈਲੰਜ ਕੀਤਾ ਵਿਕਰਮ ਮਜੀਠੀਆ ਨੇ। ਔਰ ਉਸ ਤੋਂ ਬਾਅਦ ਇਸ ਸਪਸ਼ਟ ਤੌਰ ਤੇ ਜਿਹੜਾ ਬਾਡੀ ਲੈਂਗੁਏਜ ਸੀ ਉਹ ਕੌਨਫੀਡੈਂਟ ਨਜ਼ਰ ਆ ਰਹੇ ਸੀ ਮਜੀਠੀਆ ਕਿਤੇ ਨਾ ਕਿਤੇ। ਔਰ ਦੇਖੋ, ਸੱਤ ਅੱਠ ਮਹੀਨੇ ਛੇ ਮਹੀਨੇ ਬੰਦਾ ਜੇਲ੍ਹ ਲਾ ਕੇ ਆਉਂਦਾ, ਉਦੋਂ ਬਾਅਦ ਫਿਰ ਇੱਕ ਰਿਲੀਫ ਮਿਲਦੀ ਹੈ, ਤਾਂ ਪੋਲੀਟੀਸ਼ੀਅਨ ਇਸ ਤਰ੍ਹਾਂ ਹੀ ਰਿਐਕਟ ਕਰਦਾ ਜਿਸ ਤਰ੍ਹਾਂ ਵਿਕਰਮ ਮਜੀਠੀਆ ਨੇ ਰਿਐਕਟ ਕੀਤਾ।
ਹੂੰ
ਤਾਂ ਪੰਤਾਲੀ ਮਿੰਟ ਲਾ ਕੇ ਆਏ ਆ, ਪੂਰਾ ਲਿਸਟਾਂ ਲੁਸਟਾਂ ਤਿਆਰ ਕਰਕੇ ਲਿਆਏ ਸੀ, ਇਕੱਲੇ ਇਕੱਲੇ ਬੰਦੇ ਦਾ ਨਾਂ ਲੈ ਕੇ ਗਏ ਆ, ਕਿਉਂਕਿ ਖਹਿਰਾ ਦਾ ਨਾਂ ਜਿਵੇਂ ਲਿਆ ਉਹਨਾਂ ਨੇ, ਕਿਉਂਕਿ ਜਿਹੜੇ ਜਿਹੜੇ ਬੰਦਿਆਂ ਨੇ ਆਵਾਜ਼ ਚੁੱਕੀ ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ, ਔਰ ਉਹਨਾਂ ਸਾਰਿਆਂ ਦਾ ਧੰਨਵਾਦ ਸਪੈਸ਼ਲੀ ਕੀਤਾ, ਚੰਨੀ ਹੁਣਾਂ ਦਾ ਧੰਨਵਾਦ ਕੀਤਾ ਔਰ ਉਹ ਆਪਣੇ ਅੰਦਾਜ਼ ਦੇ ਵਿੱਚ ਹੀ ਧੰਨਵਾਦ ਵੀ ਕੀਤਾ। ਔਰ ਇਸ ਦੇ ਨਾਲ ਹੀ ਸੁਨੀਲ ਜਾਖੜ ਹੁਣਾਂ ਦਾ ਔਰ ਜਿਹੜੇ ਜਿਹੜੇ ਲੋਕ ਬੋਲੇ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਦਾ ਧੰਨਵਾਦ, ਸੁਖਬੀਰ ਸਿੰਘ ਬਾਦਲ ਹੁਣਾਂ ਦਾ ਧੰਨਵਾਦ ਕੀਤਾ, ਹਰਸਿਮਰਤ ਬਾਦਲ ਦਾ। ਤਾਂ ਪਰ ਅਕਾਲੀ ਦਲ ਦਾ ਉਸ ਤਰੀਕੇ ਨਾਲ ਧੰਨਵਾਦ ਨਹੀਂ ਕਰਦੇ ਹੋਏ ਮਜੀਠੀਆ ਨਜ਼ਰ ਆਏ। ਬਾਕੀ ਲੋਕਾਂ ਦਾ, ਬੀਜੇਪੀ ਦੇ ਲੀਡਰਾਂ ਦਾ ਸਪੈਸ਼ਲੀ ਜਿਹੜੇ ਜਿਹੜੇ ਲੋਕ ਨਾਲ ਖੜੇ ਉਹਨਾਂ ਦਾ ਧੰਨਵਾਦ ਉਹਨਾਂ ਨੇ ਕੀਤਾ। ਔਰ ਇਸ ਦੇ ਨਾਲ ਹੀ ਜਿਹੜੀ ਵਿਕਰਮ ਮਜੀਠੀਆ ਦੀ ਪੋਲਿਟਿਕਸ ਆ, ਕਿਉਂਕਿ ਕੱਲ ਇੱਕ ਬਹੁਤ ਵੱਡਾ ਇਨਸੀਡੈਂਟ ਹੋਇਆ, ਕਿਉਂਕਿ ਜਦੋਂ ਵਿਕਰਮ ਮਜੀਠੀਆ ਦੀ ਬੇਲ ਮਨਜ਼ੂਰ ਹੋ ਜਾਂਦੀ ਹੈ, ਸੁਪਰੀਮ ਕੋਰਟ ਜਦੋਂ ਵੱਡੀ ਰਾਹਤ ਦਿੰਦਾ, ਉਸ ਤੋਂ ਬਾਅਦ ਸਿੱਧੇ ਤੌਰ ਤੇ ਸਟੇਟ ਗਵਰਨਮੈਂਟ ਦੇ ਲਈ ਇੱਕ ਝਟਕਾ ਸੀਗਾ।
ਹੂੰ
ਔਰ ਉਸ ਤੋਂ ਬਾਅਦ ਫਿਰ ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਬਿਆਨ ਆਏ, ਉਹ ਉਹਨਾਂ ਨੇ ਬਕਾਇਦਾ ਤੌਰ ਤੇ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਜੀ ਇਹ ਤਾਂ ਰਿਲੀਫ ਮਿਲਿਆ ਜਿਹੜਾ, ਇਹ ਬਰੀ ਨਹੀਂ ਹੋਏ ਵਿਕਰਮ ਮਜੀਠੀਆ, ਇਹ ਤਾਂ ਉਹਨਾਂ ਨੂੰ ਜ਼ਮਾਨਤ ਮਿਲੀ ਹੈ।
ਹੂੰ
ਖੈਰ, ਇਹੀ ਗੱਲ ਜੇ ਦੇਖੀਏ ਤਾਂ ਜਦੋਂ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਜ਼ਮਾਨਤ ਮਿਲਦੀ ਤਾਂ ਜਸ਼ਨ ਮਨਾਇਆ ਜਾਂਦਾ ਹੈ ਔਰ ਬਕਾਇਦਾ ਇਹ ਗੱਲ ਕਹੀ ਜਾਂਦੀ ਹੈ ਕਿ ਜੀ ਦੇਖੋ ਸੱਚ ਦੀ ਜਿੱਤ ਹੋਈ ਹੈ, ਸੱਚਿਆਂ ਨੂੰ ਕੌਣ ਅੰਦਰ ਡੱਕ ਸਕਦਾ। ਭਾਵੇਂ ਅਰਵਿੰਦ ਕੇਜਰੀਵਾਲ ਦੀ ਜਦੋਂ ਜ਼ਮਾਨਤ ਹੋਈ, ਮਨੀਸ਼ ਸਿਸੋਦੀਆ ਦੀ, ਸਤਿੰਦਰ ਜੈਨ ਦੀ ਜਦੋਂ ਜ਼ਮਾਨਤ ਹੋਈ ਤਾਂ ਲੀਡਰਾਂ ਦੇ ਬਿਆਨ ਆਏ। ਦੂਜੇ ਪਾਸੇ ਹੁਣ ਚਲੋ ਵਿਕਰਮ ਮਜੀਠੀਆ ਤੇ ਜ਼ਿਕਰ ਕਰਦੇ ਹਾਂ, ਤਾਂ ਜਦੋਂ ਕੱਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਮੁਲਾਕਾਤ ਕਰਕੇ ਆਉਂਦੇ ਆ ਵਿਕਰਮ ਮਜੀਠੀਆ ਦੇ ਨਾਲ, ਤਾਂ ਉਸ ਉਹ ਜਦੋਂ ਸਟੇਟਮੈਂਟ ਦਿੰਦੇ ਆ ਬਾਹਰ ਆ ਕੇ, ਹਾਲਾਂਕਿ ਉਹ ਕੱਲ ਅਵੋਇਡ ਵੀ ਕਰ ਸਕਦੇ ਸੀ, ਪਰ ਇਹ ਵੀ ਜਾਣਕਾਰੀ ਹੈ ਕਿ ਬਕਾਇਦਾ ਤੌਰ ਤੇ ਉੱਥੇ ਪੱਤਰਕਾਰ ਪਹੁੰਚਾਏ ਗਏ ਸੀਗੇ ਕਿ ਕੁਝ ਇਹੋ ਜਿਹੇ ਸਵਾਲ ਸਵਾਲ ਪੁੱਛੇ ਜਾਣ, ਬਾਬੇ ਨੂੰ ਵੀ ਫਸਾਇਆ ਜਾਵੇ ਔਰ ਉੱਥੇ ਹੀ ਕੀਤਾ ਉਹ ਵਿਕਰਮ ਮਜੀਠੀਆ ਨੂੰ ਲੈ ਕੇ ਕੁਝ ਨਾ ਕੁਝ ਬੋਲ ਦੇਣ। ਪਰ ਉਹ ਗੱਲ ਜਿਹੜੀ ਸੀ ਉਹ ਵਿਕਰਮ ਮਜੀਠੀਆ ਦੇ ਤਾਂ ਫੇਵਰ ਦੇ ਵਿੱਚ ਗਈ। ਖੈਰ, ਪਰ ਉਸ ਤੋਂ ਬਾਅਦ ਫਿਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਟਵੀਟ ਕੀਤਾ ਜਾਂ ਜਿਹੜਾ ਪੋਸਟ ਕੀਤਾ, ਉਹਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਲੀਡਰ ਜ਼ਰੂਰ ਡਰੇ ਤੇ ਸਹਿਮੇ ਜਿਹੇ ਲੱਗਦੇ ਕਿ ਕਿਤੇ ਇਹ ਨਾ ਹੋਵੇ ਕਿ, ਕਿਉਂਕਿ ਡੇਰਿਆਂ ਤੋਂ ਕਿਤੇ ਨਾ ਕਿਤੇ ਸਿਆਸੀ ਆਗੂ ਡਰਦੇ ਆ, ਇਹ ਗੱਲ ਸਾਨੂੰ ਮੰਨਣੀ ਪਊਗੀ।
ਹੂੰ
ਪਹਿਲਾਂ ਕਿਉਂਕਿ ਰਾਮ ਰਹੀਮ ਦਾ ਇੱਕ ਪ੍ਰਭਾਵ ਸੀ, ਉਹ ਭਾਵੇਂ ਮਾਫੀ ਦੇਣ ਤੋਂ ਲੈ ਕੇ ਪੂਰਾ ਜਿਹੜਾ ਪਰਪੰਚ ਰਚਿਆ ਜਾਂਦਾ, ਉਹ ਇਸੇ ਕਰਕੇ ਰਚਿਆ ਜਾਂਦਾ ਕਿਉਂਕਿ ਉਸ ਤੋਂ ਪੋਲੀਟੀਸ਼ੀਅਨ ਡਰਦੇ ਸੀ, ਉਸ ਤੋਂ ਮੌਕੇ ਦੀ ਜਿਹੜੀ ਸਰਕਾਰ ਸੀ, ਭਾਵੇਂ ਅਕਾਲੀ ਦਲ ਦੀ ਸਰਕਾਰ ਸੀ, ਉਹ ਚਾਹੇ ਡਰਦੇ ਸੀ, ਇਸੇ ਕਰਕੇ ਉਹਨੂੰ ਬੈਕਡੋਰ ਤੋਂ ਮਾਫੀ ਦਿੱਤੀ ਗਈ ਹੈ ਜਿਹੜਾ ਵੀ ਘਟਨਾਕ੍ਰਮ ਵਾਪਰਿਆ। ਤਾਂ ਹੁਣ ਰਾਧਾ ਸੁਆਮੀ ਸਤਸੰਗ ਬਿਆਸ ਹੈ ਜੋ, ਔਰ ਇਹਨਾਂ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਜਦੋਂ ਦੇ ਨਾਲ ਇਹਨਾਂ ਦੇ ਲੀਡਰ ਹੀ ਫੋਟੋਆਂ ਪੋਸਟ ਕਰਦੇ ਆ, ਦੇਵ ਮਾਨ ਨੇ ਸਵਾਗਤ ਕੀਤਾ ਬਕਾਇਦਾ ਨਾਭਾ ਆਉਣ ਤੇ ਗੁਰਿੰਦਰ ਸਿੰਘ ਢਿੱਲੋਂ ਹੋਣਾ ਦਾ, ਔਰ ਉੱਥੇ ਹੀ ਹਰਜੋਤ ਬੈਂਸ ਥੋੜੇ ਦਿਨ ਪਹਿਲਾਂ ਮੁਲਾਕਾਤ ਕਰਕੇ ਆਏ, ਹੁਣ ਫੋਟੋ ਘੁੰਮ ਰਹੀ ਆ ਹਰਜੋਤ ਸਿੰਘ ਬੈਂਸ ਤੇ ਐਮਪੀ ਮਾਲਵਿੰਦਰ ਸਿੰਘ ਕੰਗ ਹੋਣਾ ਦੀ।
ਹੂੰ
ਤਾਂ ਆਮ ਆਦਮੀ ਪਾਰਟੀ ਦੇ ਲੀਡਰ ਵੀ ਸਿਆਸੀ ਤੌਰ ਤੇ ਲਾਹਾ ਤਾਂ ਲੈਂਦੇ ਹੀ ਆ, ਭਾਵੇਂ ਉੱਥੇ ਜਾ ਕੇ ਫੋਟੋਆਂ ਪਾ ਕੇ ਕਹਿਣ ਕਿ ਭਾਈ ਆਹ ਦੇਖੋ ਜੀ ਇਸ ਤਰ੍ਹਾਂ ਡੇਰੇ ਵੀ ਜਾਂਦੇ ਆ, ਤਾਂ ਸਿਆਸੀ ਲਾਹਾ ਤਾਂ ਲੈਣਾ। ਉਹ ਉਹਨਾਂ ਨੂੰ ਜ਼ਰੂਰ ਇਸ ਚੀਜ਼ ਦਾ ਖੌਫ ਹੈਗਾ ਕਿਤੇ ਨਾ ਕਿਤੇ ਕਿ ਭਾਈ ਡੇਰੇ ਦੀਆਂ ਵੋਟਾਂ ਸਾਡੇ ਨਾਲ ਉਲਟ ਹੋ ਜਾਣ। ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਇਸ ਤਰ੍ਹਾਂ ਦੀ ਚਰਚਾ ਹੈਗੀ ਹੈ ਕਿ ਸਾਨੂੰ ਗੁਰੇਜ਼ ਕਰਨਾ ਚਾਹੀਦਾ ਇਸ ਤਰ੍ਹਾਂ।
ਹੂੰ
ਤਾਂ ਪਰ ਮੁੱਖ ਮੰਤਰੀ ਸਾਹਿਬ ਨੇ ਰਿਐਕਟ ਕਰ ਦਿੱਤਾ, ਉਹਨਾਂ ਨੇ ਸਵੇਰੇ ਮੇਰਾ ਖਿਆਲ ਨੌ ਸਾਢੇ ਨੌ ਵਜੇ ਪੋਸਟ ਵੀ ਪਾਤੀ ਸੀ ਇਸ ਚੀਜ਼ ਨੂੰ ਲੈ ਕੇ। ਤਾਂ ਉਸ ਤੋਂ ਬਾਅਦ ਹੁਣ ਅੱਜ ਖੈਰ ਬਿਕਰਮ ਮਜੀਠੀਆ ਜਿਵੇਂ ਬਾਹਰ ਆਏ ਆ, ਬਾਡੀ ਲੈਂਗੁਏਜ ਜਿਹੜੀ ਬਿਕਰਮ ਮਜੀਠੀਆ ਦੀ ਦੱਸ ਰਹੀ ਸੀ ਕਿ ਉਹ ਤਾਂ ਹੁਣ ਇਸੇ ਤਰ੍ਹਾਂ ਬਿਆਨੋ ਬਿਆਨੀ ਹੋਊਗਾ ਕੰਮ, ਮਜੀਠੀਆ ਸਿਆਸਤ ਨੂੰ ਭਖਾਉਣਗੇ, ਕਿਉਂਕਿ ਮਾਝੇ ਦੇ ਵਿੱਚ ਹਾਲਾਂਕਿ ਬਿਕਰਮ ਮਜੀਠੀਆ ਨੇ ਇੱਕ ਗੱਲ ਹੋਰ ਕੀਤੀ ਹੈ, ਪੰਤਾਲੀ ਮਿੰਟਾਂ ਦੇ ਵਿੱਚ ਇੱਕ ਚੀਜ਼ ਹੋਰ ਮੈਂ ਨੋਟ ਕੀਤੀ ਕਿ ਬਹੁਤਾ ਹੋਰ ਪਾਸੇ ਦਾ ਨਹੀਂ, ਉਹਨਾਂ ਨੇ ਸਿਰਫ ਮਜੀਠਾ ਹਲਕੇ ਤੇ ਜ਼ਿਆਦਾ ਫੋਕਸ ਕੀਤਾ।
ਹੂੰ ਹੂੰ
ਔਰ ਉਹਨਾਂ ਨੇ ਹੁਣ ਜਾ ਕੇ ਉੱਥੇ ਹਾਲਾਂਕਿ ਤਲਵੀਰ ਗਿੱਲ ਦਾ ਵੀ ਆਪਣੇ ਜਿਹੜੇ ਸਾਬਕਾ ਪੀਏ ਸੀਗੇ ਔਰ ਹੁਣ ਉੱਥੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਵੀ ਤਰੀਕੇ ਦੇ ਨਾਲ ਜ਼ਿਕਰ ਕਰ ਲਿਆ। ਉਹਨਾਂ ਨੇ ਕਿਹਾ ਕਿ ਸਕੂਟਰ ਵਾਲਿਆਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ, ਤਾਂ ਤਲਵੀਰ ਗਿੱਲ ਨੂੰ ਉਹਨਾਂ ਨੇ ਕਿਹਾ ਸੀਗਾ, ਕਿਉਂਕਿ ਤਲਵੀਰ ਗਿੱਲ ਦਾ ਹੁਣ ਤਾਂ ਸਿੱਧੀ ਖੜਕੀ ਹੋਈ ਆ ਨਾ, ਔਰ ਇਸੇ ਚੀਜ਼ ਦਾ ਖੜਕੀ ਹੋਈ ਦਾ ਹੀ ਫਾਇਦਾ ਕਿਹਾ ਜਾ ਸਕਦਾ ਕਿ ਤਲਵੀਰ ਹੁਣਾਂ ਨੂੰ ਮਿਲਿਆ ਵੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦੇ ਕੰਮ ਹੋ ਰਹੇ, ਜੇ ਉਹਨਾਂ ਦਾ ਫੋਨ ਚੱਲ ਰਿਹਾ ਤਾਂ ਇਸ ਕਰਕੇ ਕਿ ਬਿਕਰਮ ਮਜੀਠੀਆ ਨਾਲ ਸਿੱਧੇ ਤੌਰ ਤੇ ਤਲਵੀਰ ਗਿੱਲ ਟੱਕਰ ਲੈ ਰਿਹਾ ਜਾਂ ਤਲਵੀਰ ਗਿੱਲ ਉੱਥੇ ਪ੍ਰਚਾਰ ਕਰ ਰਿਹਾ ਆਮ ਆਦਮੀ ਪਾਰਟੀ ਦਾ।
ਹੂੰ
ਉੱਥੇ ਇੱਕ ਵੱਡੀ ਰੈਲੀ ਤਲਵੀਰ ਗਿੱਲ ਨੇ ਕਰਵਾ ਲਈ ਪਿਛਲੇ ਦਿਨੀ, ਜੋ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਗਏ ਸੀਗੇ ਰੈਲੀ ਦੇ ਵਿੱਚ। ਤਾਂ ਖੈਰ ਹੁਣ ਜਿਹੜੇ ਲੋਕ ਤਲਵੀਰ ਨਾਲ ਗਏ ਸੀ ਕਿ ਮਜੀਠੀਆ ਹਲਕੇ 'ਚ ਬਿਕਰਮ ਮਜੀਠੀਆ ਦੇ ਜਾਣ ਨਾਲ ਉਹ ਲੋਕ ਤਲਵੀਰ ਨਾਲ ਟਿਕੇ ਰਹਿਣਗੇ ਜਾਂ ਉਹ ਵੋਟਰ ਜਿਹੜਾ ਸੀ ਉਹ ਟਰਨ ਕਰੂਗਾ, ਇਹ ਚੀਜ਼ਾਂ ਕਾਫੀ ਦੇਖਣ ਵਾਲੀਆਂ ਇੰਟਰਸਟਿੰਗ ਹੋਣਗੀਆਂ ਪ੍ਰਿੰਸ।
ਹੂੰ ਬਿਲਕੁਲ। ਵਿਕਰਮ ਵਿਕਰਮ ਮਜੀਠੀਆ ਦੀ ਸਿਆਸਤ ਕਿਵੇਂ ਰਹੇਗੀ ਆਉਣ ਵਾਲੇ ਦਿਨਾਂ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਇਹ ਬੜਾ ਵੱਡਾ ਸਵਾਲ ਹੈ।
ਹਾਂ ਦੇਖੋ, ਬਿਕਰਮ ਮਜੀਠੀਆ ਵੋਕਲ ਹੋ ਕੇ ਚੱਲੂਗਾ, ਜਿੰਨਾ ਕੁ ਅੱਜ ਸਮਝ ਪਾਏ ਆ। ਬਿਕਰਮ ਮਜੀਠੀਆ ਨੇ ਜਿਹੋ ਜਿਸ ਤਰੀਕੇ ਦੇ ਨਾਲ ਮੁੱਛਾਂ ਨੂੰ ਵੱਟ ਦੇ ਕੇ ਚਸ਼ਮਾ ਲਾ ਕੇ ਕਿਹਾ ਕਿ ਟਾਈਗਰ ਅਜੇ ਜਿੰਦਾ ਹੈ, ਇਹ ਗੱਲ ਉਹਨਾਂ ਨੇ ਜਿਹੜੀ ਕਹੀ ਆ, ਤਾਂ ਸਿੱਧੇ ਤੌਰ ਤੇ ਕਿ ਬਿਕਰਮ ਮਜੀਠੀਆ ਮਾਹੌਲ ਗਰਮ ਕਰਨਗੇ ਪੰਜਾਬ ਦਾ ਸਿਆਸੀ।
ਹੂੰ
ਔਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਅਕਾਲੀ ਦਲ ਦੇ ਵਿੱਚ ਵੀ ਬਹੁਤ ਸਾਰੀਆਂ ਡਿਵੈਲਪਮੈਂਟਸ ਹੋਣੀਆਂ। ਹਾਲਾਂਕਿ ਬਹੁਤ ਸਾਰੀਆਂ ਚਰਚਾਵਾਂ ਮਜੀਠੀਆ ਨੂੰ ਲੈ ਕੇ, ਚੰਨੀ ਹੁਣਾਂ ਨੂੰ ਲੈ ਕੇ ਪਿਛਲੇ ਦਿਨਾਂ ਦੀਆਂ ਚੱਲ ਰਹੀਆਂ ਨੇ।
ਹੂੰ
ਇਹ ਹੁਣ ਚਰਚਾਵਾਂ ਚਲਾਉਣ ਵਾਲੇ ਕੌਣ ਨੇ ਇਹਨਾਂ ਨੂੰ ਤਾਂ ਨਹੀਂ ਅਸੀਂ ਕਹਿ ਸਕਦੇ, ਪਰ ਇਹ ਚਰਚਾ ਇਸ ਤਰ੍ਹਾਂ ਦੀ ਸਰਸਰੀ ਚੱਲੀ ਕਿ ਬਿਕਰਮ ਮਜੀਠੀਆ ਕੀ ਬੀਜੇਪੀ ਵੱਲ ਜਾਣਗੇ, ਕਿ ਚੰਨੀ ਬੀਜੇਪੀ ਸ਼ਾਮਲ ਹੋਣਗੇ, ਇਹੋ ਜਿਹੀਆਂ ਚਰਚਾਵਾਂ ਆਮ ਹੀ ਜ਼ੁਬਾਨ ਤੇ ਚੱਲੀ ਜਾਂਦੀਆਂ।
ਅੱਛਾ, ਇੱਕ ਗੱਲ ਹੋਰ ਵਿਕਰਮ, ਅਸੀਂ ਕੱਲ ਦੀ ਮੁਲਾਕਾਤ ਦਾ ਜ਼ਿਕਰ ਕਰ ਰਹੇ ਹਾਂ, ਪਰ ਦੋ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਵੀ ਮਿਲ ਕੇ ਆਏ ਸੀਗੇ, ਉਸ ਮੁਲਾਕਾਤ ਦੇ ਕੀ ਮਾਇਨੇ ਨੇ?
ਹੂੰ ਦੇਖੋ, ਸੁਖਬੀਰ ਸਿੰਘ ਬਾਦਲ ਮੁਲਾਕਾਤ ਕਰਕੇ ਆਏ ਆ ਔਰ ਉਸ ਤੋਂ ਬਾਅਦ ਦੋ ਦਿਨ ਬਾਅਦ ਹੀ ਤਰੀਕ ਸੀਗੀ, ਕੇਸ ਦੀ ਸੁਣਵਾਈ ਸੀਗੀ ਸੁਪਰੀਮ ਕੋਰਟ ਦੇ ਵਿੱਚ।
ਹੂੰ
ਖੈਰ, ਉਹ ਉਹਨਾਂ ਦਾ ਪਰਿਵਾਰਕ ਰਿਸ਼ਤੇਦਾਰੀ ਵੀ ਆ ਔਰ ਇੱਕ ਪਾਰਟੀ ਦੇ ਵੱਡੇ ਲੀਡਰ ਜਿੱਥੇ ਬਿਕਰਮ ਮਜੀਠੀਆ, ਤਾਂ ਉੱਥੇ ਸੁਖਬੀਰ ਬਾਦਲ ਪਾਰਟੀ ਦੇ ਪ੍ਰਧਾਨ ਵੀ ਆ ਔਰ ਪ੍ਰਧਾਨ ਹੋਣ ਦੇ ਨਾਲ ਨਾਲ ਜੀਜੇ ਸਾਲੇ ਵਾਲੀ ਰਿਸ਼ਤੇਦਾਰੀ ਵੀ ਬਹੁਤ ਖਾਸ ਰਿਸ਼ਤੇਦਾਰੀ ਆ ਉਹਨਾਂ ਦੀ। ਤਾਂ ਉਹ ਗਏ, ਬਹੁਤ ਸਾਰੀਆਂ ਚੀਜ਼ਾਂ ਡਿਸਕਸ ਹੋਈਆਂ ਨੇ। ਪਿਛਲੇ ਸਮੇਂ ਦੇ ਵਿੱਚ ਇਹਨਾਂ ਦੇ ਟਰਮ ਚੰਗੇ ਨਹੀਂ ਸੀਗੇ।
ਹੂੰ
ਸੁਖਬੀਰ ਸਿੰਘ ਬਾਦਲ ਹੁਣਾਂ ਦੇ ਬਿਕਰਮ ਮਜੀਠੀਆ ਹੁਣਾਂ ਨਾਲ ਆਪਸੀ ਕੁੜੱਤਣ ਪੈ ਗਈ ਸੀ ਜਦੋਂ ਉਹਨਾਂ ਦੀ ਬੇਟੀ ਦਾ ਵਿਆਹ ਸੀਗਾ, ਤੁਹਾਨੂੰ ਯਾਦ ਹੋਊਗਾ, ਤਾਂ ਉਦੋਂ ਬਿਕਰਮ ਮਜੀਠੀਆ ਦੇ ਐਂਟੀਜ਼ ਨੂੰ ਬੁਲਾ ਲਿਆ ਗਿਆ ਸੀ, ਜਿਹੜੇ ਤਲਵੀਰ ਗਿੱਲ ਦੇ ਖਿਲਾਫ ਸੁਖਬੀਰ ਬਾਦਲ ਉੱਥੇ ਬੋਲਦੇ ਆ ਜਾ ਕੇ, ਉਹ ਤਲਵੀਰ ਗਿੱਲ ਵੀ ਬੇਟੀ ਦੇ ਵਿਆਹ ਦੇ ਵਿੱਚ ਆਏ ਹੋਏ ਸੀਗੇ। ਈਵਨ ਇੱਥੋਂ ਤੱਕ ਕਿ ਸੀਪੀ ਗੁਰਪ੍ਰੀਤ ਭੁੱਲਰ ਹੁਣਾਂ ਨਾਲ ਔਖੇ ਨੇ ਅਕਾਲੀ ਔਰ ਉਹਨਾਂ ਨੂੰ ਵੀ ਸੱਦਿਆ ਹੋਇਆ ਸੀ। ਹੋਰ ਵੀ ਜਿਹੜੀ ਲੌਬੀ ਬਿਕਰਮ ਮਜੀਠੀਆ ਦੇ ਅਗੇਂਸਟ ਖੁੱਲ੍ਹ ਕੇ ਬੋਲਦੀ ਆ, ਉਹ ਸਾਰੀ ਲੌਬੀ ਉੱਥੇ ਆਈ ਹੋਈ ਸੀ। ਤਾਂ ਇਹ ਸਾਰੀਆਂ ਚੀਜ਼ਾਂ ਦੇ ਨੇ ਕੁੜੱਤਣ ਭਰੀ ਕਿਤੇ ਨਾ ਕਿਤੇ ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਹੁਣਾਂ ਦੇ ਵਿਚਾਲੇ ਸਭ ਕੁਝ ਠੀਕ ਨਹੀਂ ਸੀਗਾ। ਹੁਣ ਸਭ ਕੁਝ ਕਿਵੇਂ ਕੀ ਠੀਕ ਹੋ ਜਾਊਗਾ ਜਾਂ ਸਾਰੀਆਂ ਚੀਜ਼ਾਂ ਸੈਟਲ ਹੋਣਗੀਆਂ ਜਾਂ ਤੁਹਾਨੂੰ ਜਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਊਗਾ ਕਿ ਇਹ ਅੰਡਰਸਟੈਂਡਿੰਗ ਬਿਠਾਉਣੀ ਪੈਣੀ ਹੈ ਅਕਾਲੀਆਂ ਨੂੰ, ਸੀਨੀਅਰ ਲੀਡਰਾਂ ਨੂੰ ਵੀ, ਪਰ ਕੀ ਉਸ ਲੈਵਲ ਤੇ ਹੁਣ ਅੰਡਰਸਟੈਂਡਿੰਗ ਬਹਿ ਜੂਗੀ ਜਿਸ ਲੈਵਲ ਤੇ ਖਟਾਸ ਇੱਕ ਇੱਕ ਤਰ੍ਹਾਂ ਦੀ ਪੈ ਗਈ? ਹਾਲਾਂਕਿ ਚਲੋ ਪਰਿਵਾਰਾਂ ਦੇ ਜਿਹੜੇ ਮਸਲੇ ਹੁੰਦੇ ਉਹ ਬਹਿ ਕੇ ਇੱਕ ਛੱਤ ਥੱਲੇ ਬਹਿ ਕੇ ਹੀ ਨਿਬੜਦੇ ਹੁੰਦੇ ਆ, ਜਦੋਂ ਵੱਡੇ ਬਹਿ ਜਾਣ ਤਾਂ ਫਿਰ ਨਿਬੜ ਜਾਂਦੇ ਹੁੰਦੀਆਂ ਹੁੰਦੇ ਆ ਮਸਲੇ। ਪਰ ਕੀ ਇਹ ਜੀਜੇ ਸਾਲੇ ਵਾਲਾ ਮਸਲਾ ਨਿਬੜੂਗਾ ਕਿ ਨਹੀਂ ਨਿਬੜੂਗਾ, ਇਹ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੂ, ਕਿਉਂਕਿ ਜਦੋਂ ਵਿਰਸਾ ਸਿੰਘ ਵਲਟੋਹਾ ਨੇ ਤਾਂ ਖੁੱਲ੍ਹ ਕੇ ਸਾਰੀ ਗੱਲ ਐਕਸਪੋਜ਼ ਕਰਤੀ ਸੀ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਦੱਸਿਆ ਜਾਂਦਾ ਕਿ ਕਿਹਾ ਵੀ ਗਿਆ ਕਿ ਤੁਹਾਨੂੰ ਐ ਨਹੀਂ ਓਪਨਲੀ ਬੋਲਣਾ ਚਾਹੀਦਾ ਸੀ ਕਿਉਂਕਿ ਉਹ ਸਾਡਾ ਆਪਸੀ ਪਰਸਨਲ ਮਸਲਾ ਸੀਗਾ। ਤਾਂ ਕਿਉਂਕਿ ਉਹ ਸਾਰੀ ਗੱਲ ਉਹਨਾਂ ਨੇ ਅੰਦਰ ਦੀ ਦੱਸਤੀ ਸੀ ਕਿ ਬਿਕਰਮ ਮਜੀਠੀਆ ਨਾਰਾਜ਼ ਹੋਏ, ਮਨਾਉਣ ਵਾਸਤੇ ਉਹਨਾਂ ਨੂੰ ਜਾਣਾ ਸੀ। ਇਸ ਤਰ੍ਹਾਂ ਦਾ ਜ਼ਿਕਰ ਉਹਨਾਂ ਨੇ ਪਿੱਛੇ ਜਦੋਂ ਤਕਰੀਬਨ ਸਾਲ ਪਹਿਲਾਂ ਉਦੋਂ ਕੀਤਾ ਸੀਗਾ। ਤਾਂ ਜਿਹੜੀ ਚੀਜ਼ ਦਾ ਅਸੀਂ ਜ਼ਿਕਰ ਕਰ ਰਹੇ ਸੀਗੇ ਕਿ ਬਿਕਰਮ ਮਜੀਠੀਆ ਸਿਆਸਤ ਨੂੰ, ਅਕਾਲੀ ਪੋਲਿਟਿਕਸ ਨੂੰ ਕਿਸ ਪਾਸੇ ਲੈ ਕੇ ਜਾਣਗੇ। ਹਾਲਾਂਕਿ ਉਹਨਾਂ ਨੇ ਜਿਹੜੀ ਅੱਜ ਇੱਕ ਗੱਲ ਕੀਤੀ ਉਹ ਅਕਾਲੀਆਂ ਦਾ ਪੁਰਾਣਾ ਮੁਹਾਵਰਾ ਜਾਂ ਅਕਾਲੀ ਸਿੱਧੇ ਤੌਰ ਤੇ ਕਹਿੰਦੇ ਹੁੰਦੇ ਸੀ ਜਦੋਂ ਧਰਨੇ ਮੁਜ਼ਾਹਰੇ ਕਰਦੇ ਹੁੰਦੇ ਸੀ ਕਿ ਦਿੱਲੀ ਦੇ ਨਾਲ ਮੱਥਾ ਲਾਉਣਾ, ਤਾਂ ਉਹਨਾਂ ਨੇ ਬਿਕਰਮ ਮਜੀਠੀਆ ਨੇ ਵੀ ਉਹ ਪੁਰਾਣੇ ਅਕਾਲੀਆਂ ਵਾਲੀ ਗੱਲ ਨੂੰ ਹੀ ਦੁਹਰਾਇਆ ਕਿ ਦਿੱਲੀ ਦੇ ਨਾਲ ਟੱਕਰ ਠੋਕ ਵਜਾ ਕੇ ਲਈ ਜਾਊਗੀ।
ਹੂੰ
ਹੁਣ ਇਹ ਦਿੱਲੀ ਕਿਹੜੀ ਹੈ? ਦਿੱਲੀ ਵੀ ਦੋ ਤਰ੍ਹਾਂ ਦੀ, ਇੱਕ ਦਿੱਲੀ ਮੋਦੀ ਵਾਲੀ ਹੈ, ਇੱਕ ਦਿੱਲੀ ਕੇਜਰੀਵਾਲ ਵਾਲੀ ਹੈ।
ਹੂੰ
ਯਾਨੀ ਕਿ ਦਿੱਲੀ ਦੇ ਵੀ ਦੋ ਮਾਇਨੇ ਨੇ ਸਿੱਧੇ ਤੌਰ ਤੇ। ਹੁਣ ਜਿਹੜੀ ਦਿੱਲੀ ਦਾ ਇੱਕ ਇੱਕ ਮੋਦੀ ਵਾਲੀ ਦਿੱਲੀ ਆ, ਉਹਦਾ ਤਾਂ ਧੰਨਵਾਦ ਕੀਤਾ ਸੁਨੀਲ ਜਾਖੜ ਹੁਣਾਂ ਦਾ, ਉਹਨਾਂ ਨੇ ਧੰਨਵਾਦ ਕੀਤਾ, ਪਰ ਜਿਹੜੀ ਦੂਜੀ ਦਿੱਲੀ ਉਹਨਾਂ ਨੇ ਜ਼ਿਕਰ ਕੀਤਾ ਉਹ ਸਿੱਧੇ ਤੌਰ ਤੇ ਉਹਨਾਂ ਨੇ ਧੰਨ ਉਹਨਾਂ ਨੇ ਜ਼ਿਕਰ ਅਰਵਿੰਦ ਕੇਜਰੀਵਾਲ ਹੁਣਾਂ ਦਾ ਕੀਤਾ, ਆਮ ਆਦਮੀ ਪਾਰਟੀ ਦੇ ਸੁਪਰੀਮੋ ਦਾ ਕੀਤਾ, ਔਰ ਇਸੇ ਕਰਕੇ ਹੀ ਉਹਨਾਂ ਨੇ ਦਿੱਲੀ ਦਾ ਜ਼ਿਕਰ ਆਪਣੀ ਪੂਰੀ ਸਪੀਚ ਦੇ ਵਿੱਚ ਕੀਤਾ।
ਅੱਛਾ ਵਿਕਰਮ, ਇੱਕ ਬੜੀ ਇੰਟਰਸਟਿੰਗ ਗੱਲ ਹੈ, ਮਜੀਠੀਆ ਸਾਹਿਬ ਨੇ ਬਹੁਤ ਸਾਰੇ ਲੀਡਰਾਂ ਦੇ ਨਾਮ ਲਏ, ਪਰ ਸ਼੍ਰੋਮਣੀ ਅਕਾਲੀ ਦਲ ਤੋਂ ਸੁਖਬੀਰ ਸਿੰਘ ਬਾਦਲ ਹੋਣਾ ਦਾ, ਪਰ ਆਪਣੇ ਕਿਸੇ ਵਕੀਲ ਦਾ ਨਾਮ ਲੈਣਾ ਨਹੀਂ ਭੁੱਲੇ।
ਹੂੰ
ਸਾਰੀ ਪੂਰੀ ਪਾਰਟੀ ਦਾ, ਆਪਣੀ ਟੀਮ ਦਾ ਨਾਮ ਲਿਆ। ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੀਨੀਅਰ ਲੀਡਰ ਨੇ, ਕੁਝ ਹੈ ਕੋਈ ਰੌਲਾ ਰੱਪਾ ਆਪਸ ਦੇ ਵਿੱਚ?
ਦੇਖੋ ਉਹ ਵਿਕਰਮ ਨਹੀਂ ਆਪਸ ਦੇ ਵਿੱਚ ਮੈਨੂੰ ਲੱਗਦਾ ਬਾਕੀ ਤਾਂ ਚਲੋ ਲੀਡਰਸ਼ਿਪ ਨੇ ਆਵਾਜ਼ ਚੁੱਕੀ ਜਿੰਨਿਆਂ ਨੇ ਚੁੱਕਣੀ ਸੀਗੀ, ਔਰ ਪਰ ਜਿਹੜੀ ਇਹ ਇਹ ਤਾਂ ਫੋਰਸ ਪੂਰੀ ਡਟ ਕੇ ਨਾਲ ਖੜੀ ਨਾ, ਕਿਉਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਮਜੀਠੀਆ ਵਕੀਲ ਡਾਕਟਰ ਰੱਖੇ ਨਾ ਰੱਖੇ ਵਕੀਲ ਨਾਲ ਰੱਖਦਾ, ਇਸ ਚੀਜ਼ ਦਾ ਉਹਨਾਂ ਨੇ ਜ਼ਿਕਰ ਵੀ ਕੀਤਾ ਆਪ ਖੁਦ ਹੀ।
ਹੂੰ ਹਾਂ
ਤਾਂ ਉੱਥੇ ਜਿਹੜੀ ਪੂਰੀ ਵਕੀਲਾਂ ਦੀ ਫੌਜ ਸੀਗੀ, ਕਿਉਂਕਿ ਉਹਨਾਂ ਦੇ ਨਾਲ ਬਿਕਰਮ ਮਜੀਠੀਆ ਦੇ ਬਹੁਤ ਦੋਸਤੀ ਵਾਲੇ ਟਰਮ ਵੀ ਆ, ਭਾਵੇਂ ਦਮਨਵੀਰ ਸੋਬਤੀ ਹੋਣ ਜਾਂ ਫਿਰ ਸੀਨੀਅਰ ਐਡਵੋਕੇਟ ਨੇ, ਧਨੋਆ ਹੋਣ, ਅਰਸ਼ਦੀਪ ਕਲੇਰ ਹੋਣੀ ਹੋਣ ਜਾਂ ਹੋਰ ਵੀ ਜਿਹੜੇ ਸੀਨੀਅਰ ਵਕੀਲ ਦਿੱਲੀ ਵਾਲੇ ਸੀ, ਜਿਹੜੇ ਮਹਿੰਗੇ ਵਕੀਲ ਸੀ ਦਿੱਲੀ ਵਾਲੇ, ਉਹਨਾਂ ਦਾ ਵੀ ਜ਼ਿਕਰ, ਕੱਲੇ ਕੱਲੇ ਵਕੀਲ ਦਾ ਜ਼ਿਕਰ, ਉਹ ਤਾਂ ਪੂਰੀ ਲਿਸਟ ਉਹਨਾਂ ਨੇ ਬਣਾਈ ਹੋਈ ਸੀਗੀ।
ਅੱਛਾ, ਵਕੀਲਾਂ ਤੋਂ ਗੱਲ ਆ ਗਈ ਵਿਕਰਮ, ਵਿਕਰਮ ਮਜੀਠੀਆ ਤੇ ਕੀ ਕੀ ਸ਼ਰਤਾਂ ਲਗਾਉਣ ਦੇ ਲਈ ਪੰਜਾਬ ਸਰਕਾਰ ਕੋਰਟ ਗਈ ਹੈ? ਕੀ ਡਿਮਾਂਡਾਂ ਸਰਕਾਰ ਦੀਆਂ ਸੀ? ਕਹਿੰਦੇ ਰੌਲਾ ਇਹ ਵੀ ਪੈ ਗਿਆ ਕਿ ਪੰਜਾਬ 'ਚ ਨਹੀਂ ਵਿਕਰਮ ਮਜੀਠੀਆ ਨੂੰ ਵੜਨ ਦਿੱਤਾ ਜਾਵੇ, ਮੁੱਛਾਂ ਨੂੰ ਵੱਟ ਨਾ ਵਿਕਰਮ ਮਜੀਠੀਆ ਦੇਵੇ। ਕੀ ਕੀ ਡਿਮਾਂਡ ਰੱਖਤੀ ਸਰਕਾਰ ਨੇ?
ਦੇਖੋ, ਸਰਕਾਰ ਨੇ ਟ੍ਰਾਇਲ ਕੋਰਟ ਦੇ ਵਿੱਚ ਜਦੋਂ ਸਰਕਾਰ ਜਾਂਦੀ ਆ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਇਹ ਮੰਗਾਂ ਰੱਖੀਆਂ ਕਿ ਵਿਕਰਮ ਮਜੀਠੀਆ ਇੱਕ ਤਾਂ ਪੰਜਾਬ 'ਚ ਦਾਖਲ ਨਾ ਹੋਵੇ। ਇਹ ਸਰਕਾਰ ਨੇ ਕੋਰਟ ਦੇ ਵਿੱਚ ਡਿਮਾਂਡ ਕੀਤੀ ਤਾਂ ਕੋਰਟ ਨੇ ਇਹ ਡਿਮਾਂਡ ਸਿਰੇ ਤੋਂ ਖਾਰਜ ਕਰਤੀ ਹੈ ਪੰਜਾਬ ਸਰਕਾਰ ਦੀ। ਉਹਨਾਂ ਨੇ ਕਿਹਾ ਕਿ ਮੂਲ ਨਿਵਾਸੀ ਹੈ ਵਿਕਰਮ ਮਜੀਠੀਆ, ਉਹ ਆਰਡਰ ਦੀ ਕਾਪੀ ਵੀ ਮੇਰੇ ਹੱਥ ਦੇ ਵਿੱਚ ਹੈਗੀ ਹੈ, ਬਕਾਇਦਾ ਤੌਰ ਤੇ ਜੇ ਕਹੋ ਤਾਂ ਮੈਂ ਐਜ਼ it is ਪੜ੍ਹ ਕੇ ਵੀ ਤੁਹਾਨੂੰ ਸੁਣਾ ਦਿੰਦਾ।
ਹੂੰ
ਉਹਦੇ ਵਿੱਚ ਬਕਾਇਦਾ ਤੌਰ ਤੇ ਜ਼ਿਕਰ ਇਸ ਚੀਜ਼ ਦਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜੋ ਵਿਕਰਮ ਮਜੀਠੀਆ ਨੇ ਔਰ ਇਹ ਜੋ ਮੁਲਜ਼ਮ ਨੇ ਔਰ ਇਹ ਪੰਜਾਬ ਦੇ ਹੀ ਰਹਿਣ ਵਾਲੇ ਆ, ਕਿਉਂਕਿ ਇੱਕ ਜਿਹੜੀ ਮੰਗ ਇਹਦੇ ਵਿੱਚ ਇਹ ਕੀਤੀ ਗਈ ਸੀਗੀ ਕਿ ਛੇੜਛਾੜ ਨਹੀਂ ਕਰੂਗਾ ਕਿਸੇ ਸਬੂਤਾਂ ਦੇ ਨਾਲ, ਕਿਸੇ ਗਵਾਹ ਨੂੰ ਧਮਕਾਊਗਾ ਨਹੀਂ ਔਰ ਇਸ ਦੇ ਨਾਲ ਹੀ ਪੰਜਾਬ ਸਟੇਟ ਦਾ ਜਿਹੜਾ ਬਾਰਡਰ ਹੈ ਇਹਦੇ 'ਚ ਪ੍ਰਵੇਸ਼ ਨਹੀਂ ਕਰੂਗਾ ਸਿਵਾਏ ਕੋਰਟ ਦੇ ਵਿੱਚ ਪੇਸ਼ੀ ਤੋਂ ਇਲਾਵਾ, ਔਰ ਨਾਲ ਹੀ ਆਪਦਾ ਜਮ੍ਹਾਂ ਕਰਾਊਗਾ, ਪਾਸਪੋਰਟ ਵੀ ਜਮ੍ਹਾਂ ਕਰਾਊਗਾ। ਔਰ ਉਸ ਤੋਂ ਬਾਅਦ ਫਿਰ ਜ਼ਿਕਰ ਜਿਹੜਾ ਕੋਰਟ ਨੇ ਕੀਤਾ, ਉਹਨਾਂ ਦੇ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਇਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੋਰਟ ਨੇ ਸਟੇਟ ਦੀਆਂ ਜਿਹੜੀਆਂ ਸਾਰੀਆਂ ਸ਼ਰਤਾਂ ਨਹੀਂ ਮੰਨੀਆਂ ਔਰ ਨਾਲ ਹੀ ਉਹਨਾਂ ਨੇ ਕੋਰਟ ਨੇ ਕਿਹਾ ਕਿ ਪੰਜਾਬ 'ਚ ਪ੍ਰਵੇਸ਼ ਜਿਹੜਾ, ਪੰਜਾਬ 'ਚ ਐਂਟਰੀ ਤੇ ਰੋਕ ਵਰਗੀ ਜਿਹੜੀ ਸ਼ਰਤ ਹੈ ਇਹ ਉਚਿਤ ਨਹੀਂ ਗੀ। ਇਹ ਗੱਲ ਉਹਨਾਂ ਨੇ ਕੋਰਟ ਨੇ ਬਕਾਇਦਾ ਤੌਰ ਤੇ ਕਹੀ ਹੈ ਕਿਉਂਕਿ ਜਿਹੜਾ ਮੁਲਜ਼ਮ ਹੈ ਇਹ ਪੰਜਾਬ ਦਾ ਹੀ ਸਥਾਈ ਨਿਵਾਸੀ ਹੈ।
ਹੂੰ
ਔਰ ਕੋਰਟ ਨੇ ਇਹ ਵੀ ਕਿਹਾ ਕਿ ਇਹ ਵੀ ਮੰਨਿਆ ਕਿ ਪਹਿਲਾਂ ਜ਼ਮਾਨਤ ਦੇ ਵਿੱਚ ਜਦੋਂ ਜ਼ਮਾਨਤ ਮਿਲੀ ਔਰ ਕੋਈ ਇਹੋ ਜਿਹੀ ਸ਼ਿਕਾਇਤ ਨਹੀਂ ਆਈ ਸੀ, ਕਿਉਂਕਿ ਬਕਾਇਦਾ ਤੌਰ ਤੇ ਕੋਰਟ ਨੇ ਕਿਹਾ ਕਿ ਕੋਰਟ ਦੇ ਵਿੱਚ ਇਹ ਕਿਹਾ, ਸਰਕਾਰੀ ਵਕੀਲਾਂ ਨੇ ਪੱਖ ਰੱਖਿਆ ਕਿ ਵਿਕਰਮ ਮਜੀਠੀਆ ਇੱਕ ਪ੍ਰਭਾਵਸ਼ਾਲੀ ਬੰਦਾ ਔਰ ਇਹਦੀ ਪ੍ਰਵਿਰਤੀ ਇਹੋ ਜਿਹੀ ਹੈ ਕਿ ਇਹ ਗਵਾਹ ਨੂੰ ਡਰਾ ਸਕਦਾ, ਧਮਕਾ ਸਕਦਾ ਔਰ ਇਹੋ ਜਿਹੀ ਪ੍ਰਵਿਰਤੀ ਦਾ ਇਹ ਆਦਮੀ ਹੈ, ਤਾਂ ਇਹ ਜ਼ਮਾਨਤ ਦੀਆਂ ਜਿਹੜੀਆਂ ਸ਼ਰਤਾਂ ਨੇ ਤੇ ਸਖਤ ਸ਼ਰਤਾਂ ਲਾਈਆਂ ਜਾਣ। ਔਰ ਉੱਥੇ ਫਿਰ ਕੋਰਟ ਨੇ ਇਹ ਗੱਲ ਕਹੀ ਹੈ ਕਿ ਜਦੋਂ ਪਹਿਲਾਂ ਉਸ ਨੂੰ ਜ਼ਮਾਨਤ ਦਿੱਤੀ ਗਈ ਹੈ ਤਾਂ ਉਹਨੇ ਕੋਈ ਸ਼ਰਤਾਂ ਦਾ ਉਲੰਘਣ ਨਹੀਂ ਕੀਤਾ, ਇਸ ਕਰਕੇ ਕੋਈ ਇਹਨਾਂ ਚੀਜ਼ਾਂ ਦਾ।
ਹੂੰ
ਫਿਰ ਇੱਕ ਚੀਜ਼ ਹੋਰ, ਸਰਕਾਰੀ ਵਕੀਲਾਂ ਨੇ ਕੋਰਟ ਦੇ ਵਿੱਚ ਵਿਕਰਮ ਮਜੀਠੀਆ ਦੇ ਖਿਲਾਫ ਇਹ ਵੀ ਡਿਮਾਂਡ ਕੀਤੀ ਕਿ ਇਹਨੂੰ ਜ਼ਮਾਨਤ ਤਾਂ ਮਿਲ ਗਈ ਹੈ ਮੁਲਜ਼ਮ ਨੂੰ, ਪਰ ਇਹ ਕੋਈ ਜਸ਼ਨ ਨਾ ਮਨਾ ਸਕੇ, ਇਸ ਇਸ ਚੀਜ਼ ਦਾ ਰੋਕ ਲਾਈ ਜਾਵੇ ਇਸ ਚੀਜ਼ ਦੇ ਉੱਪਰ।
ਹੂੰ
ਤਾਂ ਫਿਰ ਕੋਰਟ ਨੇ ਸਿਰੇ ਤੋਂ ਇਸ ਚੀਜ਼ ਨੂੰ ਵੀ ਖਾਰਜ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਬਕਾਇਦਾ ਤੌਰ ਤੇ ਐਗਜ਼ੈਕਟ ਵਰਡ ਟੂ ਵਰਡ ਮੈਂ ਉਹ ਵੀ ਦੱਸ ਦਿੰਦਾ ਕਿ ਉਹਨਾਂ ਨੇ ਬਕਾਇਦਾ ਤੌਰ ਤੇ ਸੋਸ਼ਲ ਮੀਡੀਆ ਤੇ ਬਿਆਨ ਰੋਕਣ ਦੀ ਜਿਹੜੀ ਸ਼ਰਤ ਹੈ ਉਹ ਖਾਰਜ ਕੀਤੀ ਹੈ। ਕੋਰਟ ਨੇ ਸਾਫ਼ ਕਿਹਾ ਕਿ ਜਿਹੜਾ ਹੈ ਸੰਵਿਧਾਨ ਦਾ ਦੇ ਵਿੱਚ ਜੋ ਆਜ਼ਾਦੀ ਹੈ, ਬਕਾਇਦਾ ਤੌਰ ਤੇ ਬੋਲਣ ਦੀ ਆਜ਼ਾਦੀ ਹੈ, ਅਭਿਵਿਅਕਤੀ ਦੀ ਆਜ਼ਾਦੀ ਹੈ, ਔਰ ਉਹਦੇ ਸੰਵਿਧਾਨ ਦਿੰਦਾ ਇਸ ਚੀਜ਼ ਨੂੰ ਆਜ਼ਾਦੀ, ਔਰ ਇਸ ਕਰਕੇ ਮੀਡੀਆ ਜਾਂ ਸੋਸ਼ਲ ਮੀਡੀਆ ਤੇ ਪੂਰਨ ਤੌਰ ਤੇ ਰੋਕ ਨਹੀਂ ਲਾਈ ਲਾਈ ਜਾ ਸਕਦੀ, ਉਹਦੇ ਬੋਲਣ ਤੇ ਰੋਕ ਨਹੀਂ ਲਾਈ ਜਾ ਸਕਦੀ, ਔਰ ਜੋ ਉਹਨੇ ਕਰਨਾ ਉਹਦੇ ਤੇ ਰੋਕ ਨਹੀਂ ਲਾਈ ਜਾ ਸਕਦੀ, ਕਿਉਂਕਿ ਸਪੈਸ਼ਲੀ ਜਿਹੜੀ ਇਹ ਚੀਜ਼ ਸੀਗੀ ਕਿ ਉਹ ਜਸ਼ਨ ਨਾ ਮਨਾਵੇ, ਇਸ ਤਰ੍ਹਾਂ ਦੀ ਵੀ ਡਿਮਾਂਡ ਸੀ ਕਿ ਜਿਹੜਾ ਕੇਸ ਚੱਲ ਰਿਹਾ ਇਹਨੂੰ ਲੈ ਕੇ ਕੁਝ ਕੋਰਟ ਦੇ ਮੀਡੀਆ ਦੇ ਵਿੱਚ ਟਿੱਪਣੀਆਂ ਨਾ ਕਰੇ ਬਿਕਰਮ ਮਜੀਠੀਆ।
ਹੂੰ
ਇਹ ਤਾਂ ਜਿਹੜੀਆਂ ਮੋਸਟਲੀ ਜਿਹੜੀਆਂ ਸਖਤ ਡਿਮਾਂਡਾਂ ਸੀਗੀਆਂ ਪੰਜਾਬ ਸਰਕਾਰ ਵੱਲੋਂ ਬਿਕਰਮ ਮਜੀਠੀਆ ਦੇ ਖਿਲਾਫ ਕੀਤੀਆਂ, ਉਹਨਾਂ ਨੂੰ ਟਰਾਇਲ ਕੋਰਟ ਨੇ ਸਿਰੇ ਤੋਂ ਖਾਰਜ ਕਰ ਦਿੱਤਾ। ਇੱਕ ਤਾਂ ਜਿਹੜੇ ਦੇਖੋ ਇਹ ਡਿਮਾਂਡ ਵੀ ਦੇਖੋ, ਖੈਰ ਚਲੋ ਉਹਨਾਂ ਨੇ ਕੋਰਟ 'ਚ ਡਿਮਾਂਡ ਕੀਤੀ ਹੈ, ਪਰ ਇਹ ਡਿਮਾਂਡ ਉਹਨਾਂ ਨੇ ਕੀਤੀ ਕਿ ਪੰਜਾਬ ਦੇ ਵਿੱਚ ਐਂਟਰੀ ਨਾ ਹੋ ਸਕੇ ਬਿਕਰਮ ਮਜੀਠੀਆ। ਤੁਸੀਂ ਦੇਖੋ ਆਪਣੇ ਆਪ ਦੇ ਵਿੱਚ ਤਾਂ, ਪਰ ਕੋਰਟ ਨੇ, ਮਾਨਯੋਗ ਜੱਜ ਸਾਹਿਬ ਨੇ ਇਸ ਡਿਮਾਂਡ ਨੂੰ ਪੰਜਾਬ ਸਰਕਾਰ ਦੀ ਨੂੰ ਸਿਰੇ ਤੋਂ ਖਾਰਜ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਇਹ ਤਾਂ ਮੂਲ ਨਿਵਾਸੀ ਆ ਉਹ, ਹੋਰ ਬਿਕਰਮ ਮਜੀਠੀਆ ਕਿੱਥੇ ਜਾਏਗਾ?
ਹੂੰ ਹੂੰ
ਸਿੱਧੇ ਜੇ ਸੋਚਣ ਵਾਲੀ ਗੱਲ ਵੀ ਹੈ ਇਹ, ਕਿਉਂਕਿ ਮਜੀਠਾ ਹਲਕੇ ਤੋਂ ਬਿਕਰਮ ਮਜੀਠੀਆ ਐਮਐਲਏ ਰਹੇ ਨੇ, ਉਹਨਾਂ ਦੇ ਘਰ ਵਾਲੀ ਉੱਥੋਂ ਮਜੀਠਾ ਤੋਂ ਐਮਐਲਏ ਨੇ ਬਿਕਰਮ ਮਜੀਠੀਆ ਦੇ ਵਾਈਫ, ਤਾਂ ਉਹ ਜਾਣਗੇ ਕਿੱਥੇ?
ਬਿਲਕੁਲ ਵਿਕਰਮ, ਇਹਦੇ ਵਿੱਚ ਇੱਕ ਇਹ ਸਵਾਲ ਵੀ ਹੈ, ਲੋਕਾਂ ਦਾ ਸਵਾਲ ਵੀ ਹੈ ਕਿ ਸੀਐਮ ਭਗਵੰਤ ਮਾਨ ਹੋਰਾਂ ਦੇ ਵੱਲੋਂ ਦੂਸਰੀ ਵਾਰ ਧਾਰਮਿਕ ਸੰਸਥਾ ਦੇ ਨਾਲ ਮੱਥਾ ਲਾ ਲਿਆ। ਪਹਿਲਾਂ ਰਾਜਾ ਸਾਹਿਬ ਵਾਲਾ ਕੰਮ ਹੋਇਆ ਤੇ ਹੁਣ ਰਾਧਾ ਸਵਾਮੀ ਡੇਰੇ ਦੇ ਨਾਲ। ਇਸ ਦੇ ਕੀ ਮਾਇਨੇ ਸਮਝੇ ਜਾਣ, ਕਿ ਇਹ ਸਹੀ ਹੈ? ਔਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਦਿੱਤੀ ਕਲੀਨ ਚਿੱਟ ਦੇ ਕੀ ਮਾਇਨੇ ਨੇ?
ਦੇਖੋ, ਇਹ ਮਸਲਾ ਤਾਂ ਕੋਰਟ ਦਾ ਮਸਲਾ, ਹਾਲਾਂਕਿ ਬਿਕਰਮ ਮਜੀਠੀਆ ਨੂੰ ਲੈ ਕੇ ਕੋਈ ਇਹੋ ਜਿਹਾ ਜੇ ਦੋਸ਼ ਤਾਂ ਸਾਬਤ ਹੋਏ ਨਹੀਂਗੇ ਕਿ ਬਿਕਰਮ ਮਜੀਠੀਆ ਡਰੱਗ ਲਾਰਡ ਆ, ਜਾਂ ਕਿਉਂਕਿ ਜਦੋਂ ਤੱਕ ਕੋਰਟ ਦੇ ਵਿੱਚ ਦੋਸ਼ ਸਾਬਤ ਹੋਣਗੇ, ਮਾਨਯੋਗ ਕੋਰਟ ਸਭ ਤੋਂ ਉੱਪਰ, ਕੋਰਟ ਦੇ ਵਿੱਚ ਦੋਸ਼ ਸਾਬਤ ਹੋਣਗੇ ਫਿਰ ਚਲੋ ਡਿਫਰੈਂਟ ਫਿਰ ਕਿਹਾ ਜਾ ਸਕਦਾ ਕਿ ਬਿਕਰਮ ਮਜੀਠੀਆ ਭਾਈ ਇਸ ਤਰ੍ਹਾਂ ਦੇ ਨੇ।
ਹੂੰ
ਖੈਰ ਹੁਣ ਜਿਹੜੀ ਗੱਲ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਚੀਜ਼ ਦਾ ਜ਼ਿਕਰ ਕੀਤਾ ਉਹਦੇ ਲਈ ਸਾਨੂੰ ਕੱਲ੍ਹ ਵਾਲੀ ਗੱਲ ਤੇ ਜਾਣਾ ਪੈਣਾ ਕਿ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਜਦੋਂ ਜਾਂਦੇ ਆ ਉੱਥੇ, ਉਹਨਾਂ ਦੇ ਵੱਲੋਂ ਸਵਾਲ ਪੁੱਛਿਆ ਜਾਂਦਾ ਬਿਕਰਮ ਮਜੀਠੀਆ ਦੇ ਡਰੱਗ ਵਾਲੇ ਮਸਲੇ ਤੇ, ਤਾਂ ਉਹਨਾਂ ਨੇ ਕਿਹਾ ਕਿ ਇਹ ਝੂਠੇ ਇਲਜ਼ਾਮ ਨੇ, ਇਸ ਤਰ੍ਹਾਂ ਦੀ ਗੱਲ ਉਹਨਾਂ ਵੱਲੋਂ ਕਿ ਝੂਠੇ ਕੇਸ ਨੇ, ਝੂਠੇ ਇਲਜ਼ਾਮ ਨੇ। ਤਾਂ ਇਹ ਕਿਸ ਬਿਹਾਫ ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਕਹਿ ਦਿੱਤਾ ਕਿ ਉਹ ਬਿਕਰਮ ਮਜੀਠੀਆ ਦੇ ਕੇਸ ਦੇ ਬਾਰੇ ਕੀ ਵਾਕਈ ਪੂਰੀ ਤਰ੍ਹਾਂ ਜਾਣੂ ਨੇ ਜਾਂ ਫਿਰ ਉਹਨਾਂ ਨੇ ਕਿਉਂ ਕਹੀ, ਇਹ ਤਾਂ ਚਲੋ ਉਹ ਗੱਲ ਦੱਸ ਸਕਦੇ ਆ ਕਿ ਰਿਸ਼ਤੇਦਾਰੀ ਦੇ ਤੌਰ ਤੇ ਉਹ ਮਿਲਣ ਗਏ ਸੀ ਜਾਂ ਕੋਈ ਹੋਰ ਮੈਸੇਜ ਲਾਉਣ ਵਾਸਤੇ ਗਏ ਸੀ ਜਾਂ ਇੱਕ ਮੈਸੇਂਜਰ ਦਾ ਕੰਮ ਕੀਤਾ ਕਿ ਗੁਰਿੰਦਰ ਸਿੰਘ ਢਿੱਲੋਂ ਹੋਣਾ ਨੇ ਜਦੋਂ ਜੇਲ੍ਹ ਦੇ ਵਿੱਚ ਉਹਨਾਂ ਨੇ ਮੁਲਾਕਾਤ ਕੀਤੀ, ਮੁਲਾਕਾਤ ਤੋਂ ਇੱਕ ਘੰਟੇ ਬਾਅਦ ਤਾਂ ਜ਼ਮਾਨਤ ਹੋ ਗਈ ਹੈ। ਤਾਂ ਇਹ ਇਹ ਵੀ ਗੱਲ ਸੋਚਣ ਤੇ ਵਿਚਾਰਨ ਵਾਲੀ ਹੈ ਕਿ ਕੋਈ ਮੈਸੇਂਜਰ ਦਾ ਕੰਮ ਉਹਨਾਂ ਨੇ ਕੀਤਾ।
ਹੂੰ
ਖੈਰ ਜ਼ਮਾਨਤ ਜਿਹੜੀ ਹੋਈ ਹੈ ਉਹ ਸੁਪਰੀਮ ਕੋਰਟ ਨੇ ਜ਼ਮਾਨਤ ਦਿੱਤੀ ਹੈ, ਔਰ ਉੱਥੇ ਹੀ ਉਸ ਬਿਆਨ ਤੋਂ ਖਫਾ ਹੋ ਕੇ ਹੀ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਆ ਉਹਨਾਂ ਨੂੰ ਇਹ ਬਿਆਨ ਦੇਣੇ ਪਏ। ਹਾਲਾਂਕਿ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਉਹ ਰਾਧਾ ਸੁਆਮੀ ਡੇਰੇ ਨੂੰ ਟਾਰਗੇਟ ਕਰਦਿਆਂ ਹੋਇਆ ਉਹਨਾਂ ਨੇ ਬਿਆਨ ਦਿੱਤਾ, ਉਹਨਾਂ ਨੇ ਸਿੱਧੇ ਤੌਰ ਤੇ ਜਿਹੜੀ ਚੀਜ਼ ਦਾ ਜ਼ਿਕਰ ਕੀਤਾ ਕਿ ਜਦੋਂ ਮੁਲਾਕਾਤੀ ਹੀ ਜੱਜ ਬਣ ਜਾਏ, ਇਸ ਤਰ੍ਹਾਂ ਦੇ ਸ਼ਬਦ ਉਹਨਾਂ ਨੇ ਵਰਤੇ, ਐਗਜ਼ੈਕਟ ਮੈਨੂੰ ਧਿਆਨ ਦੇ ਵਿੱਚ ਨਹੀਂ, ਪਰ ਉੱਥੇ ਆਮ ਆਦਮੀ ਪਾਰਟੀ ਦੇ ਲੀਡਰ ਹੀ ਵਿੱਚੋਂ ਵਿੱਚ ਇਹ ਗੱਲ ਕਹਿ ਰਹੇ ਆ ਕਿ ਭਾਈ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਕਿਉਂਕਿ ਰਾਜਾ ਸਾਹਿਬ ਵਾਲਾ ਜਿਹੜਾ ਮਸਲਾ ਸੀਗਾ ਉਹਦੇ ਤੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਬਿਆਨ ਦਿੱਤਾ, ਪਰ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਆਪ ਤਾਂ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ, ਉਹਨਾਂ ਨੂੰ ਤਾਂ ਜਿਵੇਂ ਕਿਸੇ ਅਫਸਰ ਨੇ ਕਹੀ ਜਾਂ ਜਿਹਨੇ ਕਹੀ ਉਹ ਬੰਦਾ ਤਾਂ ਸਾਹਮਣੇ ਲਿਆਉਣਾ ਚਾਹੀਦਾ ਸੀ ਕਿ ਆ ਫਲਾਨੇ ਬੰਦੇ ਨੇ ਇਹ ਇਨਫੋਰਮੇਸ਼ਨ ਦਿੱਤੀ ਸੀ, ਕੀ ਕੀ ਉਹਦੀ ਕੋਈ ਸਾਜ਼ਿਸ਼ ਸੀਗੀ ਕਿ ਮੁੱਖ ਮੰਤਰੀ ਸਾਹਿਬ ਨੂੰ ਡੀਫੇਮ ਕਰਨਾ।
ਬਿਲਕੁਲ,
ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਭਗਵੰਤ ਮਾਨ ਸਾਹਿਬ, ਔਰ ਉਹਨਾਂ ਨੇ ਜੇ ਇਸ ਇਸ ਤਰ੍ਹਾਂ ਦੀ, ਕਿਉਂਕਿ ਗੋਲਡੀ ਬਰਾੜ ਵਾਲੀ ਜਿਹੜੀ ਗੱਲ ਸੀਗੀ ਤੁਹਾਨੂੰ ਯਾਦ ਹੋਊਗਾ, ਉਸ ਬਿਆਨ ਨੇ ਬਹੁਤ ਕਿਰਕਿਰੀ ਕਰਾਈ ਜਦੋਂ ਗੁਜਰਾਤ ਜਾ ਕੇ ਉਹਨਾਂ ਨੇ ਬਿਆਨ ਦਿੱਤਾ, ਪਰ ਉਹ ਕਿਹੜੇ ਅਫਸਰ ਨੇ ਬਿਆਨ ਕਿਹਾ ਸੀਗਾ ਕਿ ਗ੍ਰਿਫਤਾਰ ਹੋ ਗਏ ਆ, ਉਹ ਅਫਸਰ ਨੂੰ ਵੀ ਟੰਗਣਾ ਚਾਹੀਦਾ ਸੀਗਾ, ਉਹਦੇ ਤੇ ਵੀ ਐਕਸ਼ਨ ਹੋਣਾ ਚਾਹੀਦਾ ਸੀਗਾ, ਪਰ ਉਹ ਸਾਹਮਣੇ ਲਿਆਉਣਾ ਚਾਹੀਦਾ ਸੀ ਕਿ ਭਾਈ ਫਲਾਨੇ ਬੰਦੇ ਨੇ ਕਿਹਾ ਸਾਨੂੰ। ਔਰ ਦੇਖੋ ਸਟੇਟ ਦਾ ਮੁੱਖ ਮੰਤਰੀ ਹੈ, ਬਿਊਰੋਕ੍ਰੇਸੀ ਤੇ ਤਾਂ ਟਰਸਟ ਕਰਨਾ ਪਊਗਾ ਨਾ ਉਹਨਾਂ ਨੂੰ, ਬਿਊਰੋਕ੍ਰੇਸੀ ਨੇ ਜੋ ਮੈਸੇਜ ਦਿੱਤਾ ਉਹ ਤਾਂ ਉਹਨਾਂ ਨੇ ਮੰਨਣਾ। ਹੁਣ ਉਹ ਤਾਂ ਹੈ ਨਹੀਂ ਕਿ ਪਹਿਲਾਂ ਵੈਰੀਫਾਈ ਕਰਨਗੇ ਹੋਰ ਚਾਰ ਬੰਦਿਆਂ ਤੋਂ। ਮੰਨ ਲਓ ਸਾਨੂੰ ਕੋਈ ਕੋਈ ਇਨਫੋਰਮੇਸ਼ਨ ਦਿੰਦਾ ਪ੍ਰਾਇਮਰੀ ਸੋਰਸ, ਦੇਖੋ ਪ੍ਰਿੰਸ ਸਾਨੂੰ ਕੋਈ ਇਨਫੋਰਮੇਸ਼ਨ ਦਿੰਦਾ ਤਾਂ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਉਹਨੂੰ ਅੱਖਾਂ ਬੰਦ ਕਰਕੇ ਬ੍ਰੇਕ ਕਰਾਂ, ਹੋਰ ਦੋ ਤਿੰਨ ਹੋਰ ਚਾਰ ਸੋਰਸਾਂ ਤੋਂ ਇਨਫੋ ਲਈਏ, ਕਨਫਰਮ ਕਰੀਏ ਉਸ ਖਬਰ ਨੂੰ, ਉਸ ਤੋਂ ਬਾਅਦ ਅਸੀਂ ਖਬਰ ਬ੍ਰੇਕ ਕਰਦੇ ਹਾਂ। ਪਰ ਉੱਥੇ ਹੀ ਸੂਬੇ ਦੇ ਮੁੱਖ ਮੰਤਰੀ ਨੇ ਕਿਹਾ ਤਾਂ ਉਹ ਅਫਸਰ ਜ਼ਰੂਰ ਸਾਹਮਣੇ ਆਉਣੇ ਚਾਹੀਦੇ ਸੀ, ਉਹਨਾਂ ਦਾ ਨਾਂ ਸਾਹਮਣੇ ਆਉਣਾ ਚਾਹੀਦਾ ਸੀ, ਕੋਈ ਅਫਸਰ ਸੀ ਜਾਂ ਕੋਈ ਸ਼ਰਾਰਤੀ ਹੋਰ ਬੰਦਾ ਸੀ ਜਿਹਨੇ ਇਨਫੋ ਦਿੱਤੀ ਵੀ ਰਾਜਾ ਸਾਹਿਬ ਵਾਲੇ ਮਸਲੇ ਤੇ, ਕਿਉਂਕਿ ਉੱਥੇ ਦੇਖੋ ਦੁਆਬੇ ਦੇ ਵਿੱਚ ਉਹਨਾਂ ਦਾ ਚੰਗਾ ਆਧਾਰ ਹੈਗਾ ਦੁਆਬੇ ਦੇ ਵਿੱਚ, ਔਰ ਇਸੇ ਕਰਕੇ ਹਰਪਾਲ ਚੀਮਾ ਸਾਹਿਬ ਨੂੰ ਜਾਣਾ ਪਿਆ, ਹਰਜੋਤ ਬੈਂਸ ਸਾਹਿਬ ਨੂੰ ਉੱਥੇ ਜਾਣਾ ਪਿਆ ਮੌਕੇ ਦੇ ਉੱਪਰ, ਫਿਰ ਉੱਥੇ ਜਾ ਕੇ ਉਹਨਾਂ ਨੇ ਮਾਫੀ ਮੰਗੀ।
ਔਰ ਉਸ ਦਾ ਡੰਟ ਵੀ ਜ਼ਰੂਰ ਪੈਂਦਾ ਨਜ਼ਰ ਆਵੇਗਾ। ਆਖਰੀ ਸਵਾਲ ਹੈ, ਮਜੀਠੀਆ ਸਾਹਿਬ ਹੁਣਾਂ ਨੇ ਖਹਿਰਾ ਸਾਹਿਬ ਤੇ ਚੰਨੀ ਸਾਹਿਬ ਦੀ ਬਹੁਤ ਤਾਰੀਫ ਕੀਤੀ ਹੈ, ਕਿਵੇਂ ਦੇਖਿਆ ਜਾਵੇ?
ਹੂੰ ਦੇਖੋ ਸੁਖਪਾਲ ਸਿੰਘ ਖਹਿਰਾ ਠੋਕ ਵਜਾ ਕੇ ਗੱਲ ਰੱਖਦੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਇਹ ਜ਼ਰੂਰ ਉਹਨਾਂ ਨੂੰ ਲੈ ਕੇ ਗੱਲ ਕਹੀ ਜਾਂਦੀ ਕਿ ਸੁਖਪਾਲ ਖਹਿਰਾ ਐਰੋਗੈਂਟ ਹੈ, ਪਰ ਉੱਥੇ ਸੁਖਪਾਲ ਖਹਿਰਾ ਹਰ ਮਸਲੇ ਤੇ ਜੇ ਕਿਉਂ ਕਿਉਂਕਿ ਕਾਂਗਰਸ ਦੀ ਇੱਕ ਲਾਈਨ ਹੈ, ਉਹ ਕਾਂਗਰਸ ਦੀ ਲਾਈਨ ਤੋਂ ਹਟ ਕੇ ਵੀ ਗੱਲ ਕਹੇ ਜਾਂਦੇ, ਇਸ ਕਰਕੇ ਉਹਨਾਂ ਨੂੰ ਸ਼ਾਬਾਸ਼ੀ ਵੀ ਦੇਣੀ ਪੈਂਦੀ ਹੈ, ਦੇਣੀ ਚਾਹੀਦੀ ਹੈ, ਕਿਉਂਕਿ ਦੇਖੋ ਖੁਦ ਮੁਖਤਿਆਰੀ ਦੀ ਗੱਲ ਸੁਖਪਾਲ ਸਿੰਘ ਖਹਿਰਾ ਹੁਣੀ ਕਰਦੇ ਆ, ਔਰ ਉੱਥੇ ਹੀ ਜੇ ਉਹ ਸਿੱਖਾਂ ਦੇ ਮਸਲਿਆਂ ਤੇ ਵੀ ਠੋਕ ਵਜਾ ਕੇ ਗੱਲ ਕਰਦੇ ਆ ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹੂੰ
ਇਸ ਕਰਕੇ ਸੁਖਪਾਲ ਖਹਿਰਾ ਨੂੰ ਸ਼ਾਬਾਸ਼ੀ ਦੇਣੀ ਚਾਹੀਦੀ ਹੈ। ਔਰ ਇਸ ਕਰਕੇ ਚੰਨੀ ਸਾਹਿਬ ਹੁਣੀ ਵੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਮਸਲੇ ਰੇਜ਼ ਕੀਤੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਭਾਵੇਂ ਬਿਕਰਮ ਮਜੀਠੀਆ ਵਾਲਾ ਮਸਲਾ ਹੋ ਜਦੋਂ ਹਾਲਾਂਕਿ ਥੋੜਾ ਜਿਹਾ ਯੂ ਟਰਨ ਲੈ ਗਏ ਸੀਗੇ, ਪਰ ਖਹਿਰਾ ਹੁਣੀ ਆਪਦੇ ਸਟੈਂਡ ਤੇ ਖੜੇ ਰਹੇ। ਹੋਰ ਵੀ ਲੀਡਰ ਜਿਨ੍ਹਾਂ ਜਿਨ੍ਹਾਂ ਦਾ ਸੁਨੀਲ ਜਾਖੜ ਹੁਣਾਂ ਨੇ, ਤੁਸੀਂ ਦੇਖੋ ਕਿ ਇਹ ਬਿਆਨ ਜਦੋਂ ਮੁੱਖ ਮੰਤਰੀ ਦਾ ਆਇਆ ਜਿਹੜਾ ਰਾਧਾ ਸੁਆਮੀ ਡੇਰੇ ਨੂੰ ਲੈ ਕੇ, ਉਸ ਤੋਂ ਬਾਅਦ ਸਾਰਾ ਡਿਫੈਂਡ ਤਾਂ ਕੀਤਾ ਡੇਰੇ ਨੂੰ ਬੀਜੇਪੀ ਨੇ, ਬੀਜੇਪੀ ਖੁੱਲ੍ਹ ਕੇ ਆਈ ਹੈ ਕਿ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਸੀਗੇ।
ਹੂੰ ਨਹੀਂ ਦੇਣੇ ਚਾਹੀਦੇ।
ਪਰ ਹੁਣ ਕੀ ਬਿਕਰਮ ਮਜੀਠੀਆ ਦੀ ਅੰਦਰ ਖਾਤੇ ਕੀ ਟਿਊਨਿੰਗ ਹੋਈ ਹੈ, ਕੀ ਗੱਲ ਹੋਈ ਹੈ ਕਿ ਨਹੀਂ ਹੋਈ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਅਮਿਤ ਸ਼ਾਹ ਦੀ ਰੈਲੀ ਆਉਣ ਵਾਲੀ ਹੈ ਔਰ ਫਰਵਰੀ ਦੇ ਵਿੱਚ ਹੀ ਰੈਲੀ ਹੈ, ਵੀਹ ਕੁ ਦਿਨ ਰਹਿ ਗਏ ਆ, ਅੱਛਾ ਮਾਰਚ ਦੇ ਵਿੱਚ ਚਲੀ ਗਈ ਹੁਣ, ਹਾਂ ਤਾਂ ਹਾਂ ਹਾਂ ਤਾਂ ਅਮਿਤ ਸ਼ਾਹ ਦੀ ਜਿਹੜੀ ਰੈਲੀ ਆ ਠੀਕ ਹੈ ਤੁਹਾਡੀ ਗੱਲ।
ਮਾਰਚ ਦੇ ਵਿੱਚ ਰੈਲੀ ਚਲੀ ਗਈ ਹੈ ਵਿਕਰਮ, ਹੁਣੇ ਹੁਣੇ ਜਾਣਕਾਰੀ ਹੁਣੇ ਹੁਣੇ ਜਾਣਕਾਰੀ ਆਈ ਹੈ ਕਿ ਪਹਿਲੇ ਹਫਤੇ ਹੋਲੀ ਕਰਕੇ ਹੋਲਡ ਕਰ ਲਿਆ।
ਅਮਿਤ ਸ਼ਾਹ ਦੀ ਜਿਹੜੀ ਰੈਲੀ ਹੈ, ਉਹ ਬਹੁਤ ਸਾਰੀਆਂ ਚੀਜ਼ਾਂ ਕਲੀਅਰ ਕਰੂਗੀ, ਕਿੰਨੇ ਛਾਲ ਮਾਰਨੀ ਹੈ, ਕਿੰਨੇ ਕਿੱਧਰ ਨੂੰ ਜਾਣਾ, ਕਿੰਨੇ ਕੀ ਕਰਨਾ।
ਕਹਿੰਦੇ ਤਾਂ ਡਿਲੇ ਹੋ ਗਈ ਕਿ ਵੱਡੇ ਪਟਾਕੇ ਪੈਣੇ ਆ, ਉਹ ਕਹਿੰਦੇ ਲੱਗੇ ਹੋਏ ਆ ਬਸ।
ਆ ਬਹੁਤ ਸਾਰੀਆਂ। ਦੇਖੋ, ਅਮਿਤ ਸ਼ਾਹ ਜੇ ਆ ਰਹੇ ਆ ਤਾਂ ਉਹਦੇ ਮਾਇਨੇ, ਅਮਿਤ ਸ਼ਾਹ ਇੱਥੇ ਆਉਣਗੇ ਤਾਂ ਕੁਛ ਨਾ ਕੁਛ ਉਹਨਾਂ ਨੂੰ ਕਰਕੇ ਜਾਣਾ ਪਊ ਪੰਜਾਬ ਲਈ, ਕਿਉਂਕਿ ਅਜੇ ਇਲੈਕਸ਼ਨ 'ਚ ਕੁਝ ਮਹੀਨੇ ਆ, ਗਰਾਊਂਡ ਪਿੱਚ ਤਿਆਰ ਕਰਨੀ ਪਊਗੀ। ਜਿਵੇਂ ਅੱਜ ਵਿਕਰਮ ਮਜੀਠੀਆ ਹਾਈ ਪਿੱਚ ਤੇ ਖੇਡ ਕੇ ਗਏ ਆ, ਔਰ ਐਂ ਲੱਗਦਾ ਕਿ ਹਾਈ ਪਿੱਚ ਤੇ ਵਿਕਰਮ ਮਜੀਠੀਆ ਖੇਡਣਗੇ, ਖੁੱਲ੍ਹ ਕੇ ਸਾਹਮਣੇ ਆਉਣਗੇ, ਖੁੱਲ੍ਹ ਕੇ ਪ੍ਰੈਸ ਕਾਨਫਰੰਸਾਂ ਹੋਣਗੀਆਂ ਮਜੀਠੀਆ ਹੋਣਾਂ ਦੀਆਂ, ਗਰਮ ਕਰਨਗੇ ਮਾਹੌਲ ਨੂੰ ਮਜੀਠੇ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਗਰਮ ਕਰਨਗੇ ਮਾਹੌਲ ਨੂੰ ਮਾਝੇ ਦੇ ਵਿੱਚ ਕਰਨਗੇ, ਤਾਂ ਮੈਨੂੰ ਲੱਗਦਾ ਪੂਰੇ ਪੰਜਾਬ ਦੇ ਵਿੱਚ ਵਿਕਰਮ ਮਜੀਠੀਆ ਅਗਰੈਸਿਵ ਹੋ ਕੇ ਪ੍ਰਚਾਰ ਵੀ ਕਰਨਗੇ ਔਰ ਸਰਕਾਰ ਦੇ ਖਿਲਾਫ ਖੁੱਲ੍ਹ ਕੇ ਬੋਲਦੇ ਹੋਏ ਸਾਹਮਣੇ ਆਉਣਗੇ ਵਿਕਰਮ ਮਜੀਠੀਆ।
ਠੀਕ ਹੈ ਵਿਕਰਮ, ਧੰਨਵਾਦ ਜਾਣਕਾਰੀ ਦੇਣ ਲਈ। ਤਾਂ ਦੋ ਹਜ਼ਾਰ ਸਤਾਈ ਨੂੰ ਲੈ ਕੇ, ਚੋਣਾਂ ਨੂੰ ਲੈ ਕੇ ਹੁਣ ਮਾਹੌਲ ਲਗਾਤਾਰ ਭਖਦਾ ਜਾ ਰਿਹਾ ਹੈ। ਹੁਣ ਨਿਗਾਹਾਂ ਅਮਿਤ ਸ਼ਾਹ ਤੇ ਵੀ ਨੇ। ਆਉਣ ਵਾਲੇ ਦਿਨਾਂ ਦੇ ਅੰਦਰ ਵਿਕਰਮ ਮਜੀਠੀਆ ਤੇ ਚੰਨੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਪ੍ਰੈਸ ਕਾਨਫਰੰਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਅੰਦਰ ਵਿਕਰਮ ਮਜੀਠੀਆ ਤੇ ਬੋਲਦੇ ਨਜ਼ਰ ਆਉਣਗੇ? ਤਾਂ ਇਹਨਾਂ ਤਮਾਮ ਮਸਲਿਆਂ ਤੇ ਅਸੀਂ ਲਗਾਤਾਰ ਚਰਚਾ ਕਰਦੇ ਰਹਾਂਗੇ, ਡੂੰਘਾਈ ਤੱਕ ਜਾਵਾਂਗੇ, ਡੀਕੋਡ ਕਰਾਂਗੇ। ਧੰਨਵਾਦ।
ਸਤਿ ਸ਼੍ਰੀ ਅਕਾਲ।